ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੇ ਦੁੱਖ ਦੀ ਗੱਲ ਆ ਵੀ ਇੱਕ ਮਾਂ ਆਪਦੇ ਪੁੱਤ ਨੂੰ ਸੰਗਲਾਂ ਦੇ ਨਾਲ ਬੰਨ੍ਹ ਕੇ ਆਪਣਾ ਘਰ ਆਸ਼ਰਮ ਦੇ ਵਿੱਚ ਲੈ ਕੇ ਆਈ ਆ। ਇਸ ਤੋਂ ਵੱਡਾ ਦੁੱਖ ਕੀ ਹੋਣਾ ਚਾਹੀਦਾ? ਇਸ ਤੋਂ ਵੱਡਾ ਕੋਈ ਦੁੱਖ ਨਹੀਂ। ਭੈਣ ਸਾਡੀ ਦੇਖ ਕੇ ਸਾਤੋਂ ਝੱਲੀ ਨਹੀਂ ਗਈ, ਕਿਉਂਕਿ ਜਿਹੜਾ ਪੁੱਤ ਆ ਉਹ ਵੀ ਇਕੱਲਾ, ਔਲਾਦ ਵੀ ਦਿੱਤੀ ਪ੍ਰਮਾਤਮਾ ਨੇ, ਇੱਕ ਪੁੱਤ ਦਿੱਤਾ ਚਾਵਾਂ ਦੇ ਨਾਲ। ਜਿਵੇਂ ਆਪਾਂ ਪਰਿਵਾਰਾਂ ਦੇ ਵਿੱਚ ਕਿੰਨੇ ਚਾਅ ਮਨਾਉਂਦੇ ਹੁੰਦੇ ਆ ਵੀ ਆਪਣੇ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਪੁੱਤ ਹੋਇਆ, ਲੋਹੜੀਆਂ ਵੰਡੀਆਂ, ਜਿਵੇਂ ਵੀ ਪਰਿਵਾਰਾਂ ਦੇ ਵਿੱਚ ਹੁੰਦਾ। ਇੱਕ ਮਾਂ ਅੱਜ ਸਾਨੂੰ ਵੀ ਬੜੀ ਦੁੱਖ ਲੱਗਿਆ ਵੀ ਮਾਂ ਹੋਵੇ ਆਪਦੇ ਪੁੱਤ ਨੂੰ ਸੰਗਲਾਂ ਦੇ ਨਾਲ ਬੰਨ੍ਹ ਕੇ ਲੈ ਕੇ ਆਵੇ। ਤੇ ਇਹਦੀ ਵੀਰ ਜੀ ਦੱਸਦੇ ਨੇ, ਦਵਾਈ ਵੀ ਚੱਲਦੀ ਸੀ, ਇੱਕ ਦੋ ਜਗ੍ਹਾ ਪਹਿਲਾਂ ਵੀ ਗਏ ਆ, ਪਰ ਸਹੀ ਨਹੀਂ ਹੋਇਆ। ਚਲੋ ਗੁਰੂ ਰਾਮਦਾਸ ਮਹਾਰਾਜ ਜੀ ਨੇ ਸਾਡੀ ਡਿਊਟੀ ਲਾਈ ਆ, ਅਸੀਂ ਕਿਸੇ ਨੂੰ ਜਵਾਬ ਤਾਂ ਨਹੀਂ ਦੇ ਸਕਦੇ। ਤੁਹਾਡੇ ਸਹਾਰੇ, ਤੁਹਾਡੀਆਂ ਸੇਵਾਵਾਂ ਦੇ ਨਾਲ, ਤੁਹਾਡੇ ਸਾਰਿਆਂ ਦੇ ਸਾਥ ਦੇ ਨਾਲ।
ਮੌਕਾ ਨੂੰ ਕੁੱਟੇ ਜਾਂਦਾ।
ਨਹੀਂ ਕੁੱਟਦਾ ਨਹੀਂ ਪੁੱਤ ਹੁੰਦਾ ਵੀਰੇ, ਕੋਈ ਵੀ ਨਹੀਂ ਕੁੱਟਦਾ ਹੁੰਦਾ।
ਸੋਟੀਆਂ ਮਾਰੇ ਨੇ ਕੁੱਟਦੇ।
ਨਹੀਂ ਮਾਰਦਾ ਕੋਈ ਨਹੀਂ ਮਾਰਦਾ ਹੁੰਦਾ। ਵੀਰ ਆਇਆ ਸਾਡੇ ਕੋਲ ਅੱਜ, ਅਰਦਾਸ ਕਰਨੀ ਵੀ ਜੋ ਵੀਰੇ ਦੇ ਸੰਗਲ ਲੱਗਿਆ ਹੋਇਆ ਸੀ ਇਹ ਦੁਬਾਰੇ ਲਾਉਣਾ ਨਾ ਪੈ ਵੀਰੇ ਨੂੰ। ਅਰਦਾਸ ਪਰਮਾਤਮਾ ਅੱਗੇ ਕਰਨੀ, ਕੱਲਾ ਕੱਲਾ ਪੁੱਤ ਪਰਿਵਾਰ ਦੇ ਵਿੱਚ ਖੁਸ਼ ਹੋ ਕੇ ਦਵਾਈਆਂ ਦੇ ਨਾਲ, ਸੋਟੀਆਂ ਦੇ ਨਾਲ ਠੀਕ ਹੋ ਕੇ ਆਪਣੇ ਪਰਿਵਾਰ ਦੇ ਵਿੱਚ, ਘਰ ਦੇ ਵਿੱਚ ਵੀਰਾ ਜਾਵੇ। ਤੇ ਜੋ ਲਾਈਫ ਹੁੰਦੀ ਆ ਪਰਿਵਾਰ ਦੇ ਨਾਲ, ਕੋਈ ਵੀ ਇਹ ਹੁੰਦਾ ਵੀ ਪਰਿਵਾਰਾਂ ਵਿੱਚ ਆਪਾਂ ਰਹਿੰਦੇ ਆ, ਆਪਣਾ ਬੱਚਾ ਠੀਕ ਹੋਵੇ, ਕੱਲ੍ਹ ਨੂੰ ਬੱਚਾ ਵਿਆਹੁਣਾ ਵੀ ਆ, ਹਨਾ, ਬਹੁਤ ਕੁਛ ਹੁੰਦਾ ਨਾ ਭੈਣੇ, ਰੋ ਨਾ ਤੂੰ ਹੁਣ, ਹਨਾ। ਤੇ ਕੱਲ੍ਹ ਵੀ ਸਾਡੇ ਕੋਲ ਨਹੀਂ ਹੈ, ਠੀਕ ਆ, ਫਿਰ ਲੜਨਾ ਨਹੀਂ ਕਿਸੇ ਨਾਲ, ਠੀਕ ਆ, ਕਿਸੇ ਨੇ ਤੇਰੇ ਸੰਗਲ ਨਹੀਂ ਲਾਉਂਦੇ ਆਪਾਂ, ਠੀਕ ਆ। ਸੰਗਲ ਸੀ ਲਾਹਿਆ ਗਿਆ ਹੁਣ ਤੇ ਠੀਕ ਹੋ ਕੇ ਰਹਿਣਾ ਇੱਥੇ ਨਾ, ਦਵਾਈ ਦਵਾਵਾਂਗੇ ਤੈਨੂੰ, ਠੀਕ ਆ। ਮਾਂ ਨੂੰ ਤੇ ਕਹਿ ਦੇ ਕਿ ਮਾਂ ਨਾ ਰੋ, ਹਾਂ ਕਹਿ ਨਾ ਰੋ, ਮੈਂ ਮਾਂ ਨਾ ਰੋ, ਮੈਂ ਠੀਕ ਹੋ ਜੂਗਾ, ਮੈਂ ਠੀਕ ਹੋ ਕੇ ਘਰੇ ਚਲਾ ਜਾਣਾ, ਹਨਾ। ਜੋ ਠੀਕ ਹੋ ਗਿਆ ਦਵਾਈ ਲਈ ਚੱਲੀ ਇੱਥੇ, ਠੀਕ ਹੋ ਕੇ ਘਰੇ ਚਲਾ ਜਾਣਾ, ਹਨਾ। ਹੁਣ ਸਾਡੇ ਕੋਲ ਰਹਿ ਹੁਣ, ਠੀਕ ਆ। ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਨੀ ਵੀ ਠੀਕ ਹੋਵੇ ਵੀਰਾ, ਅਰਦਾਸ ਬੇਨਤੀ ਮਹਾਰਾਜ ਅੱਗੇ ਕਰਨੀ ਠੀਕ ਹੋਵੇ, ਇਹ ਸੰਗਲਾਂ ਦਾ ਖਹਿੜਾ ਛੁੱਟੇਗਾ, ਦਵਾਈ ਨਾਲ ਠੀਕ ਹੋਵੇ ਤੇ ਆਪਣੇ ਪਰਿਵਾਰ ਦੇ ਵਿੱਚ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।